ਹਾਂਜੀ ਦੋਸਤੋ, ਬਾਬਾ ਪ੍ਰਾਪਰਟੀ ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਬਾਈ ਜੀ ਹਾਜ਼ਰ ਹੋ ਗਏ ਆਪਾਂ ਇੱਕ ਵਾਰੀ ਫਿਰ ਤੋਂ। ਸੋ ਅੱਜ ਜਿਹੜੇ ਵੀਰਾਂ ਦਾ ਬਜਟ ਘੱਟ ਆ, ਸੋ ਧਿਆਨ ਦਿਓ, ਉਹਨਾਂ ਵਾਸਤੇ ਬਹੁਤ ਹੀ ਸੋਹਣਾ ਜਿਹੜਾ ਘਰ ਆਪਾਂ ਲੈ ਕੇ ਆਏ ਆ। ਸਾਢੇ ਤਿੰਨ ਮਰਲਿਆਂ ਦੇ ਵਿੱਚ ਵੀਹ ਫੁੱਟ ਚੌੜੀ ਜਿਹੜੀ ਆ ਗਲੀ ਹੈਗੀ ਆ, ਵੀਹ ਤੋਂ ਪਲੱਸ ਹੀ ਆ, ਇੰਟਰਲੋਕ ਲੱਗੀ ਆ, ਸੀਵਰ ਪਿਆ ਹੋਇਆ। ਤੇ ਜਿਹੜੀ ਕੋਠੀ ਆਪਾਂ ਤੁਹਾਨੂੰ ਵਿਖਾਉਣੀ ਆ, ਇਹਦਾ ਬਾਈ ਜੀ ਨਕਸ਼ਾ ਵੀ ਪਾਸ ਆ। ਇੱਕ ਮੁਲਾਜ਼ਮ ਵੀਰ ਦੀ ਜਿਹੜੀ ਆ ਇਹ ਕੋਠੀ ਹੈਗੀ ਆ, ਇਹ ਆਸ਼ੀਆਨਾ ਹੈਗਾ। ਸੋ ਉਹਨਾਂ ਵੀਰਾਂ ਵਾਸਤੇ ਜਿਹੜੇ ਵੀਰਾਂ ਦਾ ਬਜਟ ਘੱਟ ਆ, ਇਸ ਕੋਠੀ ਦੀ ਡਿਮਾਂਡ ਹੀ ਜਿਹੜੀ ਹੈਗੀ ਆ ਸੋਲਾਂ ਲੱਖ ਰੁਪਈਆ ਤੇ ਬਾਜ਼ਾਰ ਦੇ ਵਿੱਚ ਆ ਬਾਈ ਜੀ। ਇਹ ਰਜਿਸਟਰੀ ਵਾਲੀ ਜਗ੍ਹਾ, ਨਕਸ਼ਾ ਪਾਸ ਆ, ਦੋ ਬੈੱਡਰੂਮ ਬਣੇ ਹੋਏ ਆ। ਇੱਕ ਬੈੱਡਰੂਮ ਦੇ ਵਿੱਚ ਅਟੈਚ ਵਾਸ਼ਰੂਮ ਆ ਤੇ ਦੂਜੇ ਬੈੱਡਰੂਮ ਦੇ ਵਿੱਚ ਜਿਹੜਾ ਸਟੋਰ ਬਣਿਆ ਹੋਇਆ। ਸੋ ਰਸੋਈ ਜਿਹੜੀ ਆ ਓਪਨ ਆ, ਛੋਟਾ ਜਿਹਾ ਪੋਰਸ਼ਨ ਆ, ਕਾਫੀ ਵਧੀਆ ਜਿਹੜਾ ਮੇਨਟੇਨ ਕੀਤਾ ਹੋਇਆ ਜਗ੍ਹਾ ਨੂੰ। ਸੋ ਪੋਰਚ ਦੇ ਵਿੱਚ ਦੀ ਜਿਹੜੀਆਂ ਪੌੜੀਆਂ ਚੜ੍ਹਦੀਆਂ ਤੇ ਸੋਲਾਂ ਕੁ ਲੱਖ ਰੁਪਈਆ ਜਿਹੜੀ ਇਹਦੀ ਡਿਮਾਂਡ ਹੈਗੀ ਆ, ਬਾਕੀ ਮੌਕੇ ਤੇ ਥੋੜ੍ਹਾ ਬਹੁਤਾ ਜਿਹੜਾ ਮਾਣ ਤਾਣ ਹੋ ਜਾਊਗਾ ਉਹ ਵੀ। ਸੋ ਸਾਹਮਣੇ ਤੁਸੀਂ ਦੇਖ ਰਹੇ ਹੋ ਡਰਾਇੰਗ ਰੂਮ, ਦੋ ਬੈੱਡਰੂਮ ਆ, ਡਰਾਇੰਗ ਰੂਮ ਆ, ਛੋਟਾ ਜਿਹਾ ਪੋਰਚ ਹੈਗਾ, ਲੌਬੀ ਡਰਾਇੰਗ ਰੂਮ ਓਪਨ ਹੋਣ ਕਰਕੇ ਜਿਹੜੀ ਆ ਕਾਫੀ ਖੁੱਲ੍ਹੀ ਡੁੱਲੀ ਜਿਹੜੀ ਲੱਗਦੀ ਹੈ ਤੇ ਕਿਚਨ ਵੀ ਜਿਹੜੀ ਆ ਓਪਨ। ਸੋ ਸਾਢੇ ਤਿੰਨ ਮਰਲਿਆਂ ਦੀ ਕੋਠੀ ਦੇ ਵਿੱਚ ਤੁਹਾਨੂੰ ਜਿਹੜੀ ਆ ਘੁੱਟਣ ਮਹਿਸੂਸ ਨਹੀਂ ਹੋਊਗੀ, ਤੁਹਾਨੂੰ ਸਾਰਾ ਖੁੱਲ੍ਹਾ ਖੁੱਲ੍ਹਾ ਜਿਹੜੇ ਕਿ ਲੱਗੂਗਾ ਬੈੱਡਰੂਮ ਵੀ। ਔਰ ਬੈਕ ਸਾਈਡ ਤੇ ਜਿਹੜੇ ਆ ਵੈਂਟੀਲੇਸ਼ਨ ਵਾਸਤੇ ਜਾਲ ਵੀ ਛੱਡਿਆ ਹੋਇਆ, ਵਾਸ਼ਿੰਗ ਮਸ਼ੀਨ ਦੇ ਰੱਖਣ ਵਾਸਤੇ ਜਗ੍ਹਾ ਵੀ ਹੈਗੀ ਆ। ਸੋ ਜਿਹੜੇ ਵੀਰਾਂ ਦਾ ਬਜਟ ਘੱਟ ਆ, ਉਹਨਾਂ ਵਾਸਤੇ ਤੋਹਫਾ ਹੈਗਾ ਬਾਈ ਜੀ। ਸੋ ਰਜਿਸਟਰੀ ਵਾਲੀ ਜਗ੍ਹਾ, ਨਕਸ਼ਾ ਪਾਸ ਆ, ਵੀਹ ਪਲੱਸ ਲਗਭਗ ਜਿਹੜੀ ਆ ਗਲੀ ਹੈਗੀ ਆ ਚੌੜੀ, ਸੀਵਰ ਪਿਆ ਹੋਇਆ, ਇੰਟਰਲੋਕ ਲੱਗੀ ਹੋਈ ਆ। ਤੇ ਸਭ ਤੋਂ ਵਧੀਆ ਗੱਲ ਆ, ਜਿਹੜੇ ਵੀਰ ਮੋਗਾ ਬਾਜ਼ਾਰ ਵਾਲੀ ਸਾਈਡ ਤੇ ਘਰ ਲੈਣਾ ਚਾਹੁੰਦੇ ਆ, ਸੋ ਉਹਨਾਂ ਵਾਸਤੇ ਵਧੀਆ ਹੈਗਾ। ਸੋ ਮੋਗਾ ਬਾਜ਼ਾਰ ਵਾਲੀ ਸਾਈਡ ਤੇ ਇਹ ਘਰ ਹੈਗਾ। ਸੋ ਗੁਰਦੁਆਰਾ ਸਾਹਿਬ ਜਿਹੜਾ ਬਣਿਆ ਹੋਇਆ ਸੇਖਾਂ ਵਾਲੇ ਚੌਂਕ ਤੋਂ ਅੱਗੇ, ਉਹਦੇ ਬਿਲਕੁਲ ਨਜ਼ਦੀਕ ਰਹਿ ਜਾਂਦਾ। ਸੋ ਵੀਡੀਓ ਨੂੰ ਚਲਦੀ ਚਲਦੀ ਨੂੰ ਬਾਈ ਜੀ ਸ਼ੇਅਰ ਜ਼ਰੂਰ ਕਰ ਦਿਆ ਕਰੋ, ਫ੍ਰੀ ਆਫ ਕੋਸਟ ਹੀ ਆ। ਤੇ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ ਬਾਬਾ ਪ੍ਰਾਪਰਟੀ ਚੈਨਲ ਤੇ ਕੰਟੈਕਟ ਕਰੋ। ਐਡ ਦਾ ਕੋਈ ਪੈਸਾ ਨਹੀਂ ਲੱਗਦਾ, ਐਡ ਜਿਹੜੀ ਆ ਫ੍ਰੀ ਆਫ ਕੋਸਟ ਆਪਾਂ ਕਰਦੇ ਹਾਂ। ਸੋ ਵੀਡੀਓ ਬਣਾ ਕੇ ਬੜੇ ਆਰਾਮਦਾਰੀ ਦੇ ਨਾਲ ਦੋ ਤਿੰਨ ਫੋਟੋਆਂ ਫਰੰਟ ਤੋਂ ਖਿੱਚ ਕੇ ਥੰਬਨੇਲ ਵਾਸਤੇ ਤੇ ਘਰ ਦੀ ਡਿਟੇਲ ਜਿਹੜੀ ਹੈ ਇੱਕ ਪੇਜ ਉੱਤੇ ਲਿਖ ਕੇ ਉਹਦੀ ਫੋਟੋ ਖਿੱਚ ਕੇ ਸਾਨੂੰ ਸੈਂਡ ਕਰ ਦਿਓ ਤੇ ਐਡ ਆਪਾਂ ਤੁਹਾਡੀ ਫ੍ਰੀ 'ਚ ਕਰਾਂਗੇ। ਸੋ ਬਹੁਤ ਬਹੁਤ ਧੰਨਵਾਦੀ ਹੈ ਤੁਹਾਡਾ ਬਾਬਾ ਪ੍ਰਾਪਰਟੀ ਚੈਨਲ ਕੰਨੀਓ, ਜੋ ਜਿਹੜਾ ਤੁਸੀਂ ਥੋੜ੍ਹੇ ਸਮੇਂ ਦੇ ਵਿੱਚ ਜੋ ਪਿਆਰ ਸਾਨੂੰ ਬਖਸ਼ਿਆ। ਸੋ ਕੋਸ਼ਿਸ਼ ਕਰਾਂਗੇ ਤੁਹਾਡੀ ਕਸਵੱਟੀ ਤੇ ਖਰੇ ਉਤਰਨ ਦੀ। ਤੇ ਇੱਕ ਵਾਰੀ ਫਿਰ ਤੋਂ ਆਪਾਂ ਆਸੇ-ਪਾਸੇ ਦਾ ਜਿਹੜਾ ਏਰੀਆ, ਬੜਾ ਵਧੀਆ ਏਰੀਆ, ਆਸੇ-ਪਾਸੇ ਦੀ ਰਿਹਾਇਸ਼ ਬਹੁਤ ਸੋਹਣੀ ਆ, ਕੋਠੀਆਂ ਬਹੁਤ ਸੋਹਣੀਆਂ ਬਣੀਆਂ ਹੋਈਆਂ। ਸੋ ਸੋਲਾਂ ਲੱਖ ਰੁਪਈਆ ਜਿਹੜੀ ਡਿਮਾਂਡ ਰੱਖੀ ਹੈ ਮਾਲਕ ਨੇ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਇੱਕ ਵਾਰੀ ਉੱਪਰ ਤੋਂ ਤੁਸੀਂ ਦੇਖ ਸਕਦੇ ਹੋ। ਸੋ ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ। ਧੰਨਵਾਦ ਜੀ, ਸ਼ੁਕਰੀਆ।